ਇਹ ਦੇਖੋ ਤੁਸੀਂ ਵੀ ਜਿਹੜੇ ਸ਼ਰਧਾਲੂ ਇੱਥੇ ਪਹੁੰਚਦੇ ਨੇ, ਉਹ ਵੀ ਅਨੋਖੇ ਹੈ ਜੀ ਚੀਜ਼ਾਂ ਦੇਖਣ ਵਾਲੀਆਂ। ਸੋ ਮੈਂ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦਾ ਵਾਂ। ਦੇਖ ਲਓ, ਅਪਾਹਿਜ ਨੇ ਜੀ ਇਹ। ਸੋ ਇਹ ਅਪਾਹਿਜ ਨੇ ਔਰ ਯਾਤਰਾ ਕਰ ਰਹੇ ਨੇ। ਸੋ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਦੇਖੋ, ਇਹ ਕਠਿਨ ਯਾਤਰਾ ਜਿਹੜੀ ਹੈ ਜੀ, ਇਹ ਸਰੀਰਕ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਇਹ ਕਠਿਨ ਯਾਤਰਾ ਜਿਹੜੀ ਕੀਤੀ ਜਾ ਰਹੀ ਹੈ। ਸੋ ਇਹ ਕਿਤੇ ਨਾ ਕਿਤੇ ਦੇਖੋ, ਇਹ ਭਗਵਾਨ ਦੇ ਪ੍ਰਤੀ ਜਿਹੜਾ ਵਾ ਸਮਰਪਿਤ ਨੇ। ਸੋ ਭਗਵਾਨ ਦੇ ਪ੍ਰਤੀ ਸਮਰਪਿਤ ਹੋਣਾ ਵੀ ਇੱਕ ਬੜੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈ। ਸੋ ਗੱਲਬਾਤ ਕਰ ਲੈਣੇ ਆ। भैया, कहाँ से आए आप?
मैं साउथ का, बेंगलोर का हूँ।
अच्छा जी, ये मणि महेश पहली बार आ रहे हैं या पहले भी आए हैं?
2 साल, 2021 से आते हैं।
2021 से, क्या ही बात है। और शारीरिक प्रॉब्लम होने के बावजूद भी?
हाँ जी, उनका इच्छा है भोले का।
भोले का इच्छा है, बहुत बड़ी बात है जी।
उनकी मर्जी है महाराज, उनकी मर्जी तो कुछ नहीं कर सकते।
नहीं, जिनका शरीर पूरा ठीक ठाक है वो डर जाते हैं, लेकिन आप नहीं घबरा रहे।
मरना है तो कहाँ भी एक दिन मरना है, घर में बैठे तो भी मरना नहीं है, बिहार ना है। उसका इच्छा है ना, कुछ होता नहीं।
बिल्कुल सही बात है। और कितने समय में आप कर लेते यात्रा?
अब ये खच्चर वाले देखो कितना समय मिलेगा उनकी
ठीक, ठीक है जी। बहुत बड़ी बात है जी, एक आप ना अच्छे यूथ को, नौजवान बच्चों को एक अच्छा मैसेज दे रहे हैं।
ठीक है जी।
क्या कहोगे, जो नौजवान बच्चे घरों में बैठे हुए हैं, उनको क्या मैसेज देंगे?
उनको हम बोलते, भोलेनाथ से खुश रखे, उनको बरकत दे, उनके अभ्यास में क्लियर रहे।
और सभी बच्चों को इधर आना चाहिए, आकर भोले के दर्शन करने चाहिए।
आना चाहिए, भोले का दर्शन करने सब आना चाहिए।
बिल्कुल, बिल्कुल। ਸੋ ਦੇਖੋ, 2000 ਕਿਤਨੇ ਕੀ?
21 से।
2021 ਦੀ ਇਹ ਯਾਤਰਾ ਕਰ ਰਹੇ ਨੇ, ਕੋਈ ਛੋਟੀ ਗੱਲ ਨਹੀਂ ਹੈ ਜੀ, ਬੜੀ ਵੱਡੀ ਗੱਲ ਆ। ਸੋ ਇਦਾਂ ਦੀਆਂ ਤਸਵੀਰਾਂ ਤੁਹਾਨੂੰ ਬਹੁਤ ਜ਼ਿਆਦਾ ਇੱਥੇ ਦੇਖਣ ਨੂੰ ਮਿਲਣਗੀਆਂ ਜੀ, ਅਨੇਕਾਂ ਤਸਵੀਰਾਂ ਮਿਲਣਗੀਆਂ। ਸੋ ਭੋਲੇ ਬਾਬਾ ਦਾ ਜਿਹੜਾ ਵਾ ਜੀ ਆਸ਼ੀਰਵਾਦ ਇਹਨਾਂ ਸ਼ਰਧਾਲੂਆਂ ਤੇ ਹਮੇਸ਼ਾ ਬਣਿਆ ਰਹਿੰਦਾ ਵਾ ਔਰ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ, ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਭੋਲੇ ਬਾਬਾ ਉਹਨਾਂ ਤੇ ਆਪਣੀ ਕਿਰਪਾ ਵੀ ਕਰਦੇ ਨੇ ਜੀ। ਸੋ ਇਹ ਤਸਵੀਰ ਜਿਹੜੀ ਹੈ ਜੀ ਮਣੀ ਮਹੇਸ਼ ਦੀ ਆ। ਸੋ ਅਦਭੁਤ ਨਜ਼ਾਰਾ ਵਾ ਇੱਥੋਂ ਦਾ, ਅਦਭੁਤ ਮਾਹੌਲ ਆ ਔਰ ਅਪਾਰ ਕਿਰਪਾ ਜਿਹੜੀ ਆ ਭਗਵਾਨ ਦੀ ਜਿਹੜੀ ਆ ਆਪਣੇ ਸ਼ਰਧਾਲੂਆਂ ਤੇ ਹਮੇਸ਼ਾ ਰਹਿੰਦੀ ਆ। ਸੋ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਸੋ ਮਣੀ ਮਹੇਸ਼ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।